ਕਿ ਹਲੇ ਪਾ ਪਾ ਕੱਢ ਕਰ ਮੈਚ ਤੇਰੇ ਨਾਲ, ਪਤਾ ਨਹੀਂ ਕਿ ਹੋਈ ਜਾਵਾਂ Attach ਤੇਰੇ ਨਾਲ, ਪਤਾ ਨਹੀਂ ਤਾਂ ਉਦੋਂ ਮੈਂ ਦੇਖਿਆ ਜਾਂ ਨਹੀਂ, ਫਿਰ ਲਾਈਫ ਵਾਲਾ ਜਿਉਣ ਮੈਂ ਬੈਚ ਤੇਰੇ ਨਾਲ। ਲੋ ਜੀ, ਫਿਰ ਕਹਿੰਦੇ Sidhu Moosewala ਇੱਕ ਵਾਰ ਫਿਰ ਧੱਕ ਪਾਉਣ ਲਈ ਹੋ ਚੁੱਕਾ ਵਾ ਕਿ ਦੁਬਾਰਾ ਫਿਰ ਸਿੱਧੂ ਮੂਸੇਵਾਲੇ ਦੀ ਐਂਟਰੀ ਹੋ ਚੁੱਕੀ ਹੈ ਕਿ ਸਿੱਧੂ ਮੂਸੇਵਾਲੇ ਦਾ ਅੱਜ ਇੱਕ ਨਵਾਂ ਗਾਣਾ ਆਇਆ Attach, ਤੇ ਜਿੰਨੇ ਤੇ ਆਂਦੇ ਸੇਰੀ ਧੱਕ ਪਾ ਦਿੱਤੀ ਹੈ ਕਿ ਲੋਕਾਂ ਦੇ ਵਿੱਚ ਫਿਰ ਦੁਬਾਰਾ ਚਰਚਾ ਹੋਣੀ ਸ਼ੁਰੂ ਹੋ ਗਈ ਹੈ ਸਿੱਧੂ ਮੂਸੇਵਾਲੇ ਦੀ। ਜਿਵੇਂ ਕਹਿੰਦੇ ਸੀ ਨਾ Sidhu Moosewala ਕਿ ਹਲੇ ਮੁੱਕਿਆ ਨਹੀਂ, ਪਰ ਸਹੀ ਗੱਲ ਹੈ ਕਿ ਉਸੇ ਤਰ੍ਹਾਂ ਹੀ ਹਜੇ ਤੱਕ ਵੀ Sidhu Moosewala ਮੁੱਕਿਆ ਨਹੀਂ, ਹਜੇ ਵੀ ਉਹਦੇ ਬੈਕ ਟੂ ਬੈਕ ਗਾਣੇ ਆਂਦੇ ਜਾ ਰਹੇ ਨੇ। ਉੱਦਾਂ ਹੀ ਅੱਜ ਇੱਕ ਨਵਾਂ ਗਾਣਾ ਆਇਆ Attach, ਜਿਹਦੇ ਵਿੱਚ ਕਿ ਕੁੜੀ ਆਪਣੀ ਫੀਲਿੰਗਾਂ ਦੱਸ ਰਹੀ ਏ ਜਿਹਨੂੰ ਉਹ ਪਿਆਰ ਕਰਦੀ ਏ ਤੇ ਉਹ ਜਿਸ ਨੂੰ ਸਿੱਧੂ ਮੂਸੇਵਾਲੇ ਜ਼ਾਹਿਰ ਕੀਤਾ ਆਪਣੀ ਆਵਾਜ਼ ਦੇ ਵਿੱਚ ਕਿ ਕਿਵੇਂ ਕੁੜੀ ਉਹਨੂੰ ਪਿਆਰ ਕਰਦੀ ਹੈ ਤੇ ਉਹਨੂੰ ਦੱਸ ਨਹੀਂ ਪਾਉਂਦੀ ਤੇ ਉਹਨੂੰ ਦੱਸਣ ਦੀ ਕੋਸ਼ਿਸ਼ ਕਰਦੀ ਹੈ। ਤੇ ਤੁਹਾਨੂੰ ਇਸ ਦੇ ਨਾਲ ਨਾਲ ਫੈਨਸ ਨੂੰ ਵੀ ਬੜੀ ਖੁਸ਼ੀ ਹੈ ਕਿ Sidhu Moosewala ਦਾ ਗਾਣਾ ਇੱਕ ਵਾਰ ਫਿਰ ਵਾਪਸ ਆ ਚੁੱਕਾ ਹੈ। ਕਿ ਤੁਸੀਂ ਜ਼ਰੂਰ ਇੱਕ ਵਾਰ ਦੱਸ ਦੇਣਾ ਕਿ ਤੁਹਾਨੂੰ ਸਿੱਧੂ ਮੂਸੇਵਾਲੇ ਦਾ ਕਿਹੜਾ ਗਾਣਾ ਸਭ ਤੋਂ ਜ਼ਿਆਦਾ ਪਸੰਦ ਹੈ। ਕਿ ਜਿਵੇਂ ਅੱਜ ਇੱਕ ਨਵਾਂ ਗਾਣਾ ਆਇਆ Attach, ਇਸ ਤੋਂ ਪਹਿਲਾਂ ਵੀ ਕਈ ਗਾਣੇ ਇੱਦਾਂ ਦੇ ਆ ਚੁੱਕੇ ਨੇ ਕਿ ਜੋ ਲੋਕਾਂ ਨੇ ਬੜੇ ਪਸੰਦ ਕੀਤੇ ਨੇ ਤੇ ਹੁਣ ਅੱਜ ਵੀ ਗਾਣਾ ਲੋਕ ਬੜੇ ਪਸੰਦ ਕਰ ਰਹੇ ਨੇ। ਕਹਿੰਦੇ ਨੇ ਕਿ ਅਜੇ ਗਾਣਾ ਆਏ ਨੂੰ ਇੱਕ ਦਿਨ ਵੀ ਨਹੀਂ ਹੋਇਆ ਤੇ ਕਈ ਮਿਲੀਅਨ ਤੋਂ ਉੱਪਰ ਪਾਰ ਜਾ ਚੁੱਕਾ ਹੈ ਕਿ ਲੋਕਾਂ ਵੱਲੋਂ ਬੜਾ ਪਿਆਰ ਦਿੱਤਾ ਜਾ ਰਿਹਾ ਸਿੱਧੂ ਮੂਸੇਵਾਲੇ ਦੇ ਗਾਣੇ ਨੂੰ, ਕਿ ਲੋਕੀ ਆਂਦੇ ਵੇਟ ਕਰਦੇ ਹੁੰਦੇ ਨੇ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਗਾਣਾ ਆਏਗਾ ਤੇ ਅਸੀਂ ਸੁਣਨ ਜਾਵਾਂਗੇ ਤੇ ਉਸ ਦੇ ਬੀਟ ਦੇ ਨਾਲ ਡਾਂਸ ਕਰਾਂਗੇ ਜਾਂ ਆਪਣਾ ਪਿਆਰ ਦਾ ਇਜ਼ਹਾਰ ਕਰਾਂਗੇ। ਜਿਵੇਂ ਕਿ ਇਸ ਵਾਰ ਸਿੱਧੂ ਮੂਸੇਵਾਲੇ ਨੇ ਇੱਕ ਰੋਮਾਂਟਿਕ ਗਾਣਾ ਕੱਢਿਆ ਕਿ ਇੱਧਰ ਰੋਮਾਂਟਿਕ ਗਾਣਾ ਪਹਿਲਾਂ ਵੀ ਕੱਢਿਆ ਸੀ ਕਿ ਆਪਾਂ ਦੋਨੋਂ ਕਿੰਨੇ ਸੋਹਣੇ ਲੱਗਦੇ, ਤੇ ਉਸ ਤਰ੍ਹਾਂ ਦਾ ਹੀ ਇੱਕ ਫਿਰ ਕੁੜੀ ਵੱਲੋਂ ਗਾਣਾ ਕੱਢਿਆ ਗਿਆ ਕਿ ਜਿਹਦੇ ਵਿੱਚ ਤੁਹਾਨੂੰ ਕੁਝ ਲਾਈਨਾਂ ਸੁਣਾ ਦਿੰਦੇ, ਜਿੱਥੇ ਕਿਹਾ ਜਾਂਦਾ ਕਿ ਹਲੇ ਪਾ ਪਾ ਕੱਢ ਕਰ ਮੈਚ ਤੇਰੇ ਨਾਲ, ਪਤਾ ਨਹੀਂ ਕਿ ਹੋਈ ਜਾਵਾਂ Attach ਤੇਰੇ ਨਾਲ, ਪਤਾ ਨਹੀਂ ਤਾਂ ਉਦੋਂ ਮੈਂ ਦੇਖਿਆ ਜਾਂ ਨਹੀਂ, ਫਿਰ ਲਾਈਫ ਵਾਲਾ ਜਿਉਣ ਮੈਂ ਬੈਚ ਤੇਰੇ ਨਾਲ। ਕਿ ਬੜੀਆਂ ਜਿਹਦੇ ਵਿੱਚ ਕਿ ਕੁੜੀ ਆਪਣਾ ਪਿਆਰ ਦਾ ਇਜ਼ਹਾਰ ਕਰ ਰਹੀ ਹੈ ਮੁੰਡੇ ਨੂੰ, ਜਿਹਦੇ ਵਿੱਚ ਇਸ ਵਾਰ ਕਿਉਂਕਿ ਸਿੱਧੂ ਮੂਸੇਵਾਲਾ ਹਰ ਵਾਰੀ ਵੱਖਰੇ ਵੱਖਰੇ ਗਾਣੇ ਆਉਂਦੇ ਨੇ ਜਿਹਨੂੰ ਦੇਖ ਦੇਖ ਕੇ ਲੋਕ ਸੁਣ ਕੇ ਬੜਾ ਪਸੰਦ ਕਰਦੇ ਨੇ। ਤੇ ਇਸ ਵਾਰ ਫਿਰ ਇੱਕ ਹੋਰ ਨਵਾਂ ਗਾਣਾ ਆਇਆ ਜਿਹਨੂੰ ਕਿ ਲੋਕਾਂ ਵੱਲੋਂ ਬੜਾ ਪਸੰਦ ਕੀਤਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਉਹਦੇ ਗਾਣੇ ਉਸ ਦੀ ਕਮੀ ਪੂਰੀ ਕਰ ਰਹੇ ਨੇ ਕਿ ਉਸ ਨੂੰ ਹਜੇ ਤੱਕ ਵੀ ਦੁਨੀਆ ਤੋਂ ਜਾਣ ਨਹੀਂ ਦਿੱਤਾ ਜਾ ਰਿਹਾ। Sidhu Moosewala ਭਾਵੇਂ ਸਰੀਰਕ ਤੌਰ ਤੇ ਲੋਕਾਂ ਦੇ ਵਿੱਚੋਂ ਜਾ ਚੁੱਕਾ ਹੈ, ਪਰ ਗਾਣਿਆਂ ਦੇ ਵਿੱਚ ਤੇ ਪਿਆਰ ਦੇ ਵਿੱਚ ਹਜੇ ਵੀ ਲੋਕਾਂ ਦੇ ਵਿੱਚ ਉਸੇ ਤਰ੍ਹਾਂ ਜ਼ਿੰਦਾ ਹੈ ਕਿ ਲੋਕ ਅੱਜ ਵੀ ਉਹਦੀ ਵੇਟ ਕਰਦੇ ਨੇ ਕਿ ਕਦੋਂ ਉਹਦਾ ਗਾਣਾ ਆਏਗਾ। ਅੱਜ ਵੀ ਉੱਥੇ ਪਿੰਡ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਸ਼ਰਧਾਂਜਲੀ ਭੇਟ ਕਰਦੇ ਨੇ, ਉੱਥੇ ਜੋ ਪੁਤਲਾ ਲੱਗਾ ਹੋਇਆ ਤੇ ਅੱਜ ਵੀ ਲੋਕ ਉਸੇ ਤਰ੍ਹਾਂ ਹੀ ਉਹਨੂੰ ਯਾਦ ਕਰਦੇ ਨੇ ਤੇ ਉਹਦੇ ਗਾਣੇ ਦੀ ਵੇਟ ਕਰਦੇ ਨੇ। ਤੁਸੀਂ ਇੱਕ ਵਾਰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜਾ ਗਾਣਾ Sidhu Moosewala ਦਾ ਪਸੰਦ ਹੈ ਤੇ Attach ਗਾਣਾ ਤੁਸੀਂ Sidhu Moosewala ਦਾ ਸੁਣਿਆ ਜਾਂ ਨਹੀਂ ਸੁਣਿਆ। ਜੇ ਨਹੀਂ ਸੁਣਿਆ ਤਾਂ ਇੱਕ ਵਾਰ ਜ਼ਰੂਰ ਸੁਣ ਕੇ ਆਣਾ ਤੇ ਕਮੈਂਟ ਸੈਕਸ਼ਨ ਦੱਸਣਾ ਕਿ ਤੁਹਾਨੂੰ ਗਾਣਾ ਕਿਸ ਤਰ੍ਹਾਂ ਦਾ ਲੱਗਿਆ, ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋਇਆ ਗਾਣੇ ਦੇ ਵਿੱਚ।